ਚੱਲਦੀ ਵੀਡੀਓ ਨੂੰ ਸ਼ੁਰੂ ਦੇ ਵਿੱਚ ਹੀ ਸ਼ੇਅਰ ਕਰਕੇ ਆਪਦਾ ਐਡਰੈਸ ਲਿਖ ਕੇ ਅਨਮੋਲ ਜਿਊਲਰ ਵਾਲੇ ਨੂੰ WhatsApp ਕਰ ਦਿਓ। ਅਗਲੀ ਵੀਡੀਓ ਦੇ ਵਿੱਚ ਤੁਸੀਂ ਉਹ ਬੰਦੇ ਹੋ ਸਕਦੇ ਆ ਵੀ ਜਿਨ੍ਹਾਂ ਨੂੰ ਸ਼ੇਅਰ ਕਰਨ ਦੇ ਸਦਕਾ ਇਹ ਬੰਦੇ ਗਿਫਟ ਆ ਜਿਹੜਾ ਉਹ ਡਰਾਅ ਕਰ ਦੇਣ। ਦੂਜੀ ਗੱਲ ਸੱਜਣੋ, ਆਪਾਂ ਖੜੇ ਆ ਬਾਈ ਅਨਮੋਲ ਕੋਲੇ। ਇਹ ਉਹ ਬੰਦਾ ਏ ਜਿਹੜਾ ਭਾਰਤ ਦਾ ਸਭ ਤੋਂ ਵੱਡਾ ਨਿਰਮਾਤਾ ਏ 1 ਗ੍ਰਾਮ ਗੋਲਡ ਦੇ ਗਹਿਣੇ ਬਣਾਉਣ ਦੇ ਵਿੱਚ। ਤੇ ਤੀਜੀ ਗੱਲ ਸੱਜਣੋ, ਦੀਵਾਲੀ ਦਾ ਟਾਈਮ ਆ ਗਿਆ, ਹਰੇਕ ਬੰਦਾ ਸੋਨਾ ਖਰੀਦਣਾ ਸ਼ੁਭ ਸਮਝਦਾ। ਤੁਸੀਂ ਇਸ ਸੱਜਣ ਦੇ ਉੱਪਰੋਂ ਇਹਦੇ ਕੋਲੋਂ ਸੋਨੇ ਦੇ ਗਹਿਣੇ ਖਰੀਦ ਸਕਦੇ ਆ। ਤਾਂ ਦੀਵਾਲੀ ਤੇ ਇਹ ਸੱਜਣ ਨੇ ਰੇਟ ਆ ਜਿਹੜੇ ਉਹ ਬਹੁਤ ਘੱਟ ਕਰਕੇ ਲਾਤੇ ਆ, ਆਪਣੇ ਗਹਿਣਿਆਂ ਦੇ ਰੇਟ ਵੀ ਘੱਟ ਕਰਤੇ ਆ। ਤੇ ਇੱਕ ਜਿਹੜਾ ਕੁਛ ਕੀਮਤ ਹੋਊਗੀ ਉਹ ਆਪਾਂ ਪੁੱਛ ਲੈਂਦੇ ਆ, ਬਾਕੀ ਦੀਆਂ ਸਾਰੀਆਂ ਗੱਲਾਂ ਵੀ ਕਿੰਨੇ ਰੇਟ ਦੇ ਉੱਪਰ ਇਹ ਕੋਈ ਗਿਫਟ ਵੀ ਹੈ ਜਿਹੜਾ ਆਪਣੇ ਗਾਹਕਾਂ ਨੂੰ ਦੇਣਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਵੱਧ ਤਾਂ ਨਹੀਂ ਕਹਤਾ ਕੁਛ?
ਨਹੀਂ, ਜੋ ਕਿਹਾ ਬਿਲਕੁਲ ਸਿਰ ਮੱਥੇ ਹੈ ਤੇ ਬਿਲਕੁਲ ਸਹੀ ਗੱਲ ਕੀਤੀ ਹੈ।
ਹੈਂ, ਸਹੀ ਆ ਜੀ।
ਹੁਣ ਦੀਵਾਲੀ ਤੱਕ ਆਪਾਂ ਜਿਹੜੇ ਵੀ ਰੇਟ ਵੱਧ ਰਹੇ ਸੀਗੇ ਉਹ ਸਾਰੇ ਵੀ ਸੈੱਟ ਕਰਤੇ, ਤੇ ਜਿਹੜੇ ਆਲਰੇਡੀ ਸੀ ਉਹਨਾਂ 'ਚੋਂ ਵੀ ਰੇਟ ਜਿੰਨਾ ਕੁ ਮਾਰਜਨ ਆਪਾਂ ਸੈੱਟ ਕਰ ਸਕਦੇ ਸੀ ਕਰਤੇ।
ਜੀ, ਮਤਲਬ ਸੋਨਾ ਵਧਿਆ ਪਰ ਤੁਸੀਂ ਨਹੀਂ ਵਧਾਇਆ,
ਨਹੀਂ, ਹਜੇ ਵੀ ਅਸੀਂ ਦੀਵਾਲੀ ਤੱਕ ਆਫਰ ਰੱਖੀ ਹੈ ਕਿ ਰੇਟ ਹਜੇ ਵਧਾਏ ਨਹੀਂ ਆਪਾਂ,
ਮਤਲਬ ਸੋਨੇ ਦਾ ਰੇਟ ਵੱਧ ਚੁੱਕਿਆ ਪਰ ਇਹਨਾਂ ਨੇ ਸਿਰਫ ਦੀਵਾਲੀ ਦਾ ਕਰਕੇ ਰੇਟ ਆ ਜਿਹੜੇ ਉਹ ਪੁਰਾਣੀ ਰੱਖਤੇ, ਪੁਰਾਣੀ ਰੱਖਤੇ ਆ, ਕੋਈ MRP ਨਵੀਂ ਨਹੀਂ ਲੱਗੀ।
ਪੁਰਾਣੇ ਸੈੱਟ ਕਰਕੇ ਰੱਖਤੇ ਜੀ। ਨਹੀਂ ਲੱਗੀ, ਸਾਰੇ ਟੈਗ ਪੁਰਾਣੇ।
ਭਾਵੇਂ ਪੁਰਾਣੀਆਂ ਵੀਡੀਓ ਚੈੱਕ ਕਰਕੇ ਦੇਖ ਲਓ, ਇਹੀ MRP ਮਿਲੂਗਾ।
ਹਾਂਜੀ, ਇਹੀ ਹੈ। ਇਹ ਦੀਵਾਲੀ ਤੋਂ ਬਾਅਦ ਹੀ ਚੇਂਜ ਹੋਣਗੇ ਰੇਟ ਹੁਣ ਸਾਰੇ।
ਦੀਵਾਲੀ ਤੋਂ ਬਾਅਦ ਚੇਂਜ ਹੋਣਗੇ।
ਹਾਂਜੀ,
ਤੇ ਆਪਾਂ ਕਿੰਨੇ ਤੱਕ ਦੀ 40,000 ਦੀ ਸ਼ਾਪਿੰਗ ਕਰਨ ਵਾਲੇ ਨੂੰ 30
ਨਹੀਂ, 10,000 ਦੀ ਸ਼ੋਪਿੰਗ ਤੇ, ਹਰੇਕ 10,000 ਦੀ ਸ਼ੋਪਿੰਗ ਤੇ ਕੋਈ ਨਾ ਕੋਈ ਗਿਫਟ ਪੱਕਾ ਮਿਲੂਗਾ ਹੀ ਮਿਲੂਗਾ, ਗਰੰਟੀਡ ਆ, ਉਹ 'ਚ ਕੋਈ ਡਰਾਅ ਨਹੀਂ, ਉਹ ਨਾਲ ਦੀ ਨਾਲ ਹੱਥੋਂ ਹੱਥ ਮਿਲ ਜੂਗਾ।
ਗਿਫਟ ਦੇਣੇ, ਗਿਫਟ ਤੇ ਦੇਣੇ ਜੀ। ਹਾਂ, ਹੁਣ ਮਾੜਾ ਜਿਹਾ ਦੱਸ ਦਿਓ ਕਿ 10,000 ਦੇ ਵਿੱਚ ਚੀਜ਼ ਕਿਹੜੀ ਆ ਜੂਗੀ, ਬੰਦਾ 10,000 ਚ ਪਾਊਗਾ ਕੀ?
10,000 ਦੇ ਵਿੱਚ ਭਾਜੀ ਇੱਦਾਂ ਦੀ ਚੈਨ ਵੀ ਆ ਜੂਗੀ, ਇੱਦਾਂ ਦਾ ਮੋਟਾ ਕੜਾ ਵੀ ਮਿਲ ਜੂਗਾ ਜਿਹੜਾ ਆਪਣਾ ਗੋਲਡ 'ਚ 3-4 ਲੱਖ ਰੁਪਏ ਦਾ ਬਣਦਾ।
ਜੀ ਜੀ।
ਅਤੇ ਇੱਦਾਂ ਦੀਆਂ ਚੈਨਾਂ ਤੁਸੀਂ ਦੇਖ ਲਓ, ਇਹ ਵੀ ਸਾਰੀਆਂ 9,000, 9500, 10,000 ਇੱਦਾਂ ਦੇ 4-4 5-5 ਤੋਲੇ ਤੋਲੇ ਦੇ ਕੜੇ। ਆਹ ਦੇਖੋ, ਇਹਨਾਂ ਦੇ ਰੇਟ ਲੱਗੇ ਹੋਏ ਨੇ 10,000, 12,000 ਦੀ ਰੇਂਜ 'ਚ ਮਿਲਣਗੇ।
ਹੂੰ
ਇੱਦਾਂ ਦੇ ਸੈੱਟ ਜਿਹੜੇ 50-50 ਹਜ਼ਾਰ ਜਿਨ੍ਹਾਂ ਦੀ ਬਣਵਾਈ ਬਣ ਜਾਣੀ ਹੈ, ਉਹ 12,500, ਮਤਲਬ 13,000, 14,000, 9500 ਤੋਂ ਸ਼ੁਰੂ ਹੋ ਜਾਂਦੇ ਨੇ।
ਹੂੰ ਯਾਰ ਆਹ 12,500 ਰੁਪਈਏ ਦਾ ਜਿਹਨਾਂ ਦਾ ਤੁਹਾਡੇ ਘਰ ਵਾਲੀ ਤੁਹਾਡੀ ਸਾਲੀ ਦੇ ਟੱਕਰ 'ਚ ਵਿਆਹ ਦੇ ਵਿੱਚ ਜਾ ਕੇ ਬਹਿ ਸਕਦੀ ਹੈ।
ਹਾਂ ਬਿਲਕੁਲ, ਤੇ ਇਸ ਗੱਲ ਦੀ ਵੀ ਗਰੰਟੀ ਹੈ, ਪਾਇਆ ਹੋਇਆ ਨਹੀਂ ਕੋਈ ਕਹੂਗਾ ਕਿ ਇਹ 22 ਕੈਰਟ ਦਾ ਨਹੀਂ ਹੈਗਾ।
ਹਾਂ ਹਾਂ, ਤੇ ਬੰਦਾ ਵੀ ਆਪਦੇ ਸਾਡੂ ਦੀ ਟੱਕਰ 'ਚ ਬਹਿ ਸਕਦਾ ਐ ਜਾ ਕੇ ਪਾ ਕੇ ਬਰਾਬਰ।
ਹਾਂ, ਜਿੰਨੀ ਦੇਰ ਭਾਜੀ ਇਹਨੂੰ ਹੁਣ ਕੋਈ ਜਿਵੇਂ ਗਾਹਕ ਪੁੱਛਦੇ ਨੇ, ਪਹਿਲਾਂ ਵੀ ਆਪਣੀ ਵੀਡੀਓ ਦੇਖੀ ਸੀ ਕਿ ਇਹਦਾ ਪਤਾ ਤਾਂ ਨਹੀਂ ਚੱਲਦਾ, ਉਹਦੀ ਆਪਣੀ ਗਰੰਟੀ ਹੁੰਦੀ ਹੈ।
ਹੂੰ ਹੂੰ ਹੂੰ
ਜੇ ਕੋਈ ਰਗੜ ਕੇ ਜਾਂ ਕੱਟ ਕੇ ਨਹੀਂ ਦੇਖਦਾ, ਉਨੀ ਦੇਰ ਕੋਈ ਨਹੀਂ ਦੱਸ ਸਕਦਾ, ਚਾਹੇ ਕੋਈ ਸੁਨਿਆਰਾ ਹੀ ਹੋਵੇ, ਕਿ ਇਹ 1 ਗ੍ਰਾਮ ਗੋਲਡ ਹੈ।
ਜੇ ਕੋਈ ਬੰਦਾ ਕਸਵੱਟੀ ਤੇ ਵੀ ਘਸਾਊਗਾ ਤਾਂ ਉਹ ਘਸਣ ਵੇਲੇ ਸੋਨਾ ਹੀ ਆਊਗਾ।
ਇੱਕ ਵਾਰ ਸੋਨਾ ਹੀ ਆਊਗਾ, ਫਿਰ ਦੁਬਾਰਾ ਜਾ ਕੇ ਕਿਤੇ ਜਦੋਂ ਉਤਰੂਗਾ ਫਿਰ ਪਤਾ ਲੱਗਦਾ।
ਹੂੰ
ਇਸ ਕਰਕੇ ਪਾਈ ਹੋਈ ਦਾ ਤਾਂ ਮਤਲਬ ਹੀ ਨਹੀਂ ਹੈਗਾ। ਹੁਣ ਇੱਦਾਂ ਦੀਆਂ ਭਾਜੀ ਚੈਨਾਂ ਨੇ ਜਿਹੜੀ ਸਲੀਕ 2-2 2.5-2.5 ਤੋਲੇ ਦੀਆਂ, ਇਹ ਸਿਰਫ 9,000 9500 ਰੁਪਏ ਦੇ ਮਿਲ ਜਾਣੀਆਂ।
ਹੂੰ ਹੂੰ
ਗੋਲਡ 'ਚ ਭਾਜੀ ਇਹਨਾਂ ਦੀ 30-30 ਹਜ਼ਾਰ ਰੁਪਏ ਬਣਵਾਈ ਬਣ ਜਾਂਦੀ ਹੈ। ਇਸ ਕਰਕੇ 1 ਗ੍ਰਾਮ ਗੋਲਡ ਜੁਐਲਰੀ ਦਾ ਟ੍ਰੈਂਡ ਵੱਧਦਾ ਜਾ ਰਿਹਾ। ਹੁਣ ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਅੱਜ ਗੱਲ ਕਰੀਏ ਤਾਂ 77,000 ਰੁਪਏ ਰੇਟ ਹੋ ਚੁੱਕਾ।
ਹੂੰ
24 ਕੈਰਟ ਦਾ ਤੋਲਾ 77,000 ਨੂੰ ਹੋ ਗਿਆ, ਤੇ ਇਸ ਕਰਕੇ।
ਹਾਂ, ਵਿੱਚ ਵਿੱਚ ਬਣਵਾਈ ਹੈ ਜਿਹੜੀ ਉਹ ਕੱਟੀ ਜਾਣੀ ਹੁੰਦੀ ਹੈ।
ਹਾਂਜੀ।
ਤਾਂ ਇਹ ਬਣਵਾਈ ਦੇ ਮੁੱਲ ਦੇ ਵਿੱਚ ਬਣਵਾਈ ਦੇ ਮੁੱਲ ਤੋਂ ਵੀ ਘੱਟ ਬਣ।
ਬਣਵਾਈ ਤੋਂ ਬਹੁਤ ਸਸਤਾ, ਬਹੁਤ ਸਸਤਾ। ਹੁਣ ਇੱਦਾਂ ਦੀ ਆਪਾਂ 3-4 ਤੋਲਿਆਂ ਦੀ ਚੈਨ ਬਣਾਉਂਦੇ ਹਾਂ, 25 25 30 30 ਹਜ਼ਾਰ ਬਣਵਾਈ ਬਣ ਜਾਂਦੀ ਹੈ, ਸਿਰਫ 9500 ਦੀ ਚੈਨ ਮਿਲ ਜਾਣੀ ਹੈ।
ਹੂੰ
ਤੇ ਡਿਜ਼ਾਈਨ ਸਾਰੇ ਜਿੰਨੇ ਸੋਨੇ ਜਾਂਦੇ ਨੇ, ਤੁਸੀਂ ਪੈਂਡੈਂਟ ਦੇਖ ਲਓ, ਬ੍ਰੈਸਲੇਟ ਦੇਖ ਲਓ, ਚੈਨਾਂ ਹੈਵੀ ਤੋਂ ਹੈਵੀ, 8-8 10-10 ਤੋਲੇ ਦੀਆਂ ਚੈਨਾਂ।
ਹੂੰ ਹੂੰ ਹੂੰ
ਆਹ ਦੇਖੋ ਇਹ ਚੀਜ਼, ਇਹ ਸਾਰੇ ਸ਼ੌਂਕ ਵੀ ਪੂਰਾ ਕਰ ਸਕਦੇ ਹੋ, ਬਾਰ-ਬਾਰ ਬੈਂਕਾਂ 'ਚ ਵੀ ਨਹੀਂ ਭੱਜਣ ਦੀ ਲੋੜ ਕਿ ਤੁਸੀਂ ਲੋਕਰ 'ਚ ਰੱਖ ਰਹੇ ਹੋ ਬਾਰ-ਬਾਰ ਜਾ ਕੇ।
ਹੂੰ ਤੇ ਬਾਈ ਚਾਂਸ ਰੱਬ ਨਾ ਕਰੇ ਕਿਤੇ ਰਾਹ ਖੜੇ ਜਾਂਦੇ ਬੰਦੇ ਦਾ ਲੁੱਟਿਆ ਗਿਆ ਜਾਂ ਡਿੱਗ ਪਿਆ, ਤੇ ਬਾਹਲਾ ਲੋਡ ਜਾਂ ਤਾਪ ਜਾਂ ਚੜਾਉਣ ਦੀ ਵੀ ਨਹੀਂ ਲੋੜ।
ਬਿਲਕੁਲ ਬਿਲਕੁਲ। ਆਹ ਦੇਖੋ ਉਹਨੂੰ ਇੱਦਾਂ ਦੀਆਂ ਚੈਨਾਂ ਨੇ। ਅੱਜ ਕੱਲ੍ਹ ਤੁਹਾਨੂੰ ਪਤਾ ਸਨੈਚਿੰਗ ਦਾ ਮਾਹੌਲ ਕਰਕੇ ਲੇਡੀਜ਼ ਨੇ ਚੈਨਾਂ ਪਾਉਣੀਆਂ ਵੀ ਬੰਦ ਕਰਤੀਆਂ, ਪਰ ਇਹਦੇ ਵਿੱਚ ਤੁਸੀਂ ਸ਼ੌਂਕ ਵੀ ਪੂਰੇ ਕਰ ਸਕਦੇ ਹੋ।
ਹੂੰ ਹੂੰ
ਕੋਈ ਰਾਤੀ ਫੰਕਸ਼ਨ ਵੀ ਆਪਣੇ ਵਿਆਹ ਸ਼ਾਦੀ ਦੂਰ ਨੇੜੇ ਹੈ, ਜਿਵੇਂ ਮਰਜ਼ੀ ਪਾ ਕੇ ਜਾਓ, ਪਾਇਆ ਹੋਇਆ ਸੋਹਣਾ ਹੀ ਲੱਗਣਾ ਬਿਲਕੁਲ।
ਹਾਂ ਹੂੰ ਆਹ ਦੇਖੋ, ਸੋਨਾ ਲੱਗਣਾ ਨਹੀਂਗਾ, ਜੇ ਵਾਪਸ ਕਰਨਾ ਹੋਵੇ ਤਾਂ ਅੱਧ ਮੁੱਲ ਚ ਉਦੋਂ ਵੀ ਸੋਨਾ ਹੈ
ਇਹਦੇ ਉੱਤੇ 1 ਗ੍ਰਾਮ ਗੋਲਡ ਦੀ ਗਰੰਟੀ ਹੁੰਦੀ ਹੈ ਜੀ ਆਪਣੀ। ਜਿਵੇਂ ਕਈ ਲੋਕ ਕਹਿ ਦਿੰਦੇ ਪਾਲਿਸ਼ ਹੈ, ਪਾਲਿਸ਼ ਨਹੀਂ ਹੁੰਦੀ, ਪਰਤ ਹੁੰਦੀ ਹੈ।
ਜੀ। ਹੂੰ ਹੂੰ ਹੂੰ
ਉਹਦੇ ਕਰਕੇ ਇਹਦੀ 5 ਸਾਲਾਂ ਦੇ ਵਿੱਚ ਜਦੋਂ ਤੁਹਾਡਾ ਸ਼ੌਂਕ ਮਨ ਭਰ ਗਿਆ, ਇਹਨੂੰ ਆਪਾਂ ਜਿਵੇਂ 9500 ਰੁਪਏ ਸਾਡੇ ਤੋਂ ਲੈ ਕੇ ਗਏ, ਤੁਸੀਂ ਅੱਧੇ ਪੈਸੇ ਦੇ ਕੇ ਇਹਨੂੰ ਚੇਂਜ ਵੀ ਕਰਾ ਸਕਦੇ ਹੋ।
ਹੂੰ ਅੱਧੇ ਪੈਸੇ ਦਿਓ ਤੇ ਚੇਂਜ ਕਰਾ ਲਓ, ਮਤਲਬ ਇਹਨਾਂ ਨੂੰ ਪਤਾ ਵੀ ਇੰਨੇ ਕੁ ਦਾ ਸੋਨਾ ਸੀ ਉੱਤੋਂ ਲਾ ਲੈਣਾ।
ਹਾਂਜੀ ਹਾਂਜੀ, ਉਹ ਤੋਂ ਰਿਕਵਰ ਕਰ ਲੈਣਾ, ਜਿਹੜਾ ਥੋੜ੍ਹਾ ਬਹੁਤ ਘਸਿਆ ਹੁੰਦਾ ਬਸ ਉਹ ਲੈਸ ਹੁੰਦਾ। ਆਹ ਦੇਖੋ ਜੀ, ਇੱਦਾਂ ਦੇ ਚੈਨ ਸੈੱਟ, ਇਹ ਸਾਰੇ ਸੈੱਟ ਨੇ ਡੇਲੀ ਵੇਅਰ ਪਾਉਣ ਲਈ, 9500, 10,000।
ਹੂੰ ਨੋ
ਤੇ ਇਹਦੇ ਵਿੱਚ ਇੱਦਾਂ ਦੀ ਕੋਈ ਵੈਰਾਈਟੀ ਨਹੀਂ ਜਿਹੜੀ ਸੋਨੇ 'ਚ ਬਣਦੀ ਹੈ ਤੇ ਇਹ 'ਚ ਨਾ ਬਣਦੀ ਹੋਵੇ, ਕਿਉਂਕਿ ਸਾਡੇ ਕਾਰੀਗਰ ਵੀ ਨਾ ਸਾਰੇ ਗੋਲਡ ਵਾਲੇ ਆ ਭਾਜੀ। ਇੱਦਾਂ ਦੇ ਰਾਣੀ ਹਾਰ 4-4 5-5 ਤੋਲੇ ਵਾਲੇ, ਇੱਦਾਂ ਦੇ ਆਪਣੇ ਟ੍ਰੈਡੀਸ਼ਨਲ ਰਾਣੀ ਹਾਰ
ਹੂੰ ਹੂੰ ਆਹ ਬਾਹਲਾ ਸੋਹਣਾ, ਆਹ ਬਹੁਤ ਕਮਾਲ ਆ।
ਹਰੇਕ ਵੈਰਾਈਟੀ। ਹਾਂਜੀ, ਇਹਦੇ ਵਿੱਚ ਇੱਕ ਹੋਰ ਹੈ, ਇੱਕ ਇਹ ਵੀ ਨਹੀਂ ਕਿ ਇਕੱਲਾ ਆਪਣਾ ਚੇਂਜ ਹੀ ਹੈ।
ਹੂੰ
ਕੋਈ ਬੰਦਾ ਆਪਣੇ ਤੋਂ ਸਮਾਨ ਲੈ ਕੇ ਗਿਆ, ਜੇ ਜਦੋਂ ਮਰਜ਼ੀ ਸਾਡੇ ਕੋਲ ਫਿਨਿਸ਼ਿੰਗ ਵੀ ਕਰਾ ਸਕਦਾ ਆ ਕੇ, ਕਿ ਜਿਵੇਂ ਆਪਾਂ ਗੋਲਡ ਵਾਸ਼ ਕਰਾ ਲੈਂਦੇ ਹਾਂ, ਕਿ ਬੰਦਾ ਕਹਿੰਦਾ ਮੈਲ ਸਾਬਣ ਫਸ ਗਈ, ਥੋੜ੍ਹੀ ਜਿਹੀ ਡਲ ਲੁੱਕ ਹੋਈ ਹੈ, ਕੋਈ ਆਪਾਂ ਪਾਰਟੀ ਵੇਅਰ ਫੰਕਸ਼ਨ 'ਚ ਜਾਣਾ, ਸਾਡੇ ਕੋਲ ਆ ਕੇ ਉਹਨੂੰ ਫਿਨਿਸ਼ਿੰਗ ਵੀ ਕਰਵਾ ਸਕਦੇ ਹਾਂ।
ਹੂੰ ਅੱਛਾ। ਹੂੰ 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 ਅੱਛਾ, ਜਿਹੜਾ ਜੇ ਮਤਲਬ ਦੁਬਾਰਾ ਉਸੇ ਚਮਕ ਉਸੇ ਵੜਕ ਚ ਆ ਜਾਊਗਾ।
ਹਾਂਜੀ ਹਾਂਜੀ ਹਾਂਜੀ, ਸਾਰਾ ਗੋਲਡ ਵਾਂਗੂ ਹੀ ਪ੍ਰੋਸੈਸ ਹੁੰਦਾ, ਬਸ ਇਹਦੇ ਤੇ ਸੋਨੇ 'ਚ ਇੰਨਾ ਕੀ ਫਰਕ ਹੈ, ਸੋਨੇ ਦਾ ਪੂਰਾ ਹੀ 22 ਕੈਰਟ ਦਾ ਹੁੰਦਾ, 10 ਗ੍ਰਾਮ ਦਾ 10 ਗ੍ਰਾਮ ਹੀ।
ਹੂੰ ਹੂੰ
ਇਹ 'ਚ 10 ਗ੍ਰਾਮ 'ਚ 9 ਗ੍ਰਾਮ ਬੇਸ ਹੁੰਦਾ ਜੀ, ਚਾਂਦੀ ਦੇ ਤਾਂਬੇ ਦਾ ਉੱਪਰ ਸੋਨਾ ਹੁੰਦਾ 1 ਗ੍ਰਾਮ, 1 ਗ੍ਰਾਮ ਗੋਲਡ ਜੁਐਲਰੀ।
ਹੂੰ ਤਾਂ ਹੀ 1 ਗ੍ਰਾਮ ਕਹਿ ਜਾਂਦੇ ਆ, ਤਾਂ ਹੀ 1 ਗ੍ਰਾਮ ਕਹਿ ਜਾਂਦੇ।
ਹੁਣ ਇਹਦੇ ਵਿੱਚ ਕਈ ਆਕਾਰ ਦੇ ਹਿਸਾਬ ਨਾਲ ਹੁੰਦਾ ਭਾਜੀ। ਮੇਨ ਗੱਲ ਜਿਹੜੀ ਆਪਾਂ ਦੱਸਣੀ ਹੈ ਕਿ ਜਿਵੇਂ ਇੱਦਾਂ ਦਾ ਸੈੱਟ ਹੈ, ਇਹ 'ਤੇ 1 ਗ੍ਰਾਮ ਨਹੀਂ ਚੜ੍ਹ ਸਕਦਾ ਕਿਉਂਕਿ ਲੰਬਾ ਸੈੱਟ ਹੈ, ਵੱਡੇ ਵੱਡੇ ਕਾਂਟੇ ਹੈ, ਸਾਨੂੰ ਇਹਨਾਂ 'ਤੇ 2-2 3-3 ਗ੍ਰਾਮ ਸੋਨਾ ਚੜਾਉਣਾ ਪੈਂਦਾ।
ਹੂੰ
ਹੁਣ ਇੰਨੇ ਛੋਟੇ ਟੋਪਸਾਂ ਦੇ ਵੀ 1 ਗ੍ਰਾਮ ਨਹੀਂ, ਹੁਣ ਇਹਦਾ ਵਜਨ ਹੀ 2.5-3 ਗ੍ਰਾਮ ਹੈ ਤੇ 1 ਗ੍ਰਾਮ ਸੋਨਾ ਕਿਵੇਂ ਚੜ੍ਹ ਜੂਗਾ? ਤੇ ਸਾਡਾ ਸਾਰਾ ਸਮਾਨ ਉਸ ਤਰੀਕੇ ਨਾਲ ਹੀ ਹੁੰਦਾ।
ਹੂੰ
ਹੁਣ ਇਹ ਬਾਲੀਆਂ ਨੇ 2-2 2.5-2.5 ਹਜ਼ਾਰ ਦੀਆਂ ਤਾਂ ਹੀ ਨੇ ਕਿਉਂਕਿ ਇਹਨਾਂ 'ਤੇ ਘੱਟ ਸੋਨਾ।
ਪਰਸੈਂਟੇਜ ਆ, ਪਰਸੈਂਟੇਜ ਆਪਾਂ ਕਹਿ ਲਈਏ ਵੀ 10% ਚੜਿਆ ਹੁੰਦਾ ਸੋਨਾ, 10% ਹੁੰਦਾ।
ਪਰਸੈਂਟੇਜ ਦੇ ਹਿਸਾਬ ਨਾਲ 10% ਦੇ ਹਿਸਾਬ ਨਾਲ, ਬਿਲਕੁਲ। ਜਿਹੜਾ ਸਮਝਾਉਣ ਦਾ ਬਿਲਕੁਲ ਸਹੀ ਤਰੀਕਾ ਇਹੀ ਹੈ ਕਿ 10% ਦੇ ਹਿਸਾਬ ਨਾਲ ਆਪਾਂ ਇਹਨੂੰ ਗਿਣਦੇ ਹਾਂ। ਆਹ ਦੇਖੋ ਜੀ, ਹੁਣ ਇੱਦਾਂ ਦੇ ਸੈੱਟ ਨੇ, ਜੜਾਊ ਸੈੱਟ ਭਾਜੀ, ਇਹ ਆਪਾਂ ਲੈ ਵੀ ਲੈਂਦੇ ਨੇ ਲੋਕ, ਪਰ ਜਦੋਂ ਤੁਸੀਂ ਇਹਨੂੰ ਕੱਲ੍ਹ ਨੂੰ ਚੇਂਜ ਕਰਾਉਣ ਜਾਣਾ ਡਿਜ਼ਾਈਨ ਸੋਨੇ 'ਚ, ਤੇ 60% ਵੀ ਨਹੀਂ ਆਪਾਂ ਨੂੰ ਮੁੱਲ ਮਿਲਦਾ ਇਹਦਾ।
ਹੂੰ ਹੂੰ ਆ ਇਹਦਾ ਤਾਂ ਮਿਲਣਾ ਹੀ ਨਹੀਂ, ਇਹਦੇ ਵਿੱਚੋਂ ਸਾਰਾ ਕੁਝ ਕੱਟਿਆ ਜਾਣਾ।
ਹਾਂ, ਕਿਉਂਕਿ ਜਦੋਂ ਮਿਲਣੇ ਆ ਉਦੋਂ ਵਿੱਚ ਹੀ ਵੇਟ 'ਤੇ ਮਿਲਣੇ ਆ, ਤੇ ਜਦੋਂ ਲੈਸ ਬਾਅਦ 'ਚੋਂ ਤੁਸੀਂ ਚੇਂਜ ਕਰਾਉਣਾ ਸਾਰਾ ਕੱਟਿਆ ਜਾਣਾ।
ਹਾਂ
ਇਹ ਚੀਜ਼ਾਂ ਪੈਣੀਆਂ ਪਾਰਟੀ ਵੇਅਰ। ਤੁਸੀਂ ਦੋ ਚਾਰ ਫੰਕਸ਼ਨ ਅਟੈਂਡ ਕਰਕੇ ਸਾਡੇ ਤੋਂ 9500 ਰੁਪਏ ਦਾ ਲੈ ਕੇ ਗਏ, ਫਿਰ 4750 ਰੁਪਏ ਦੇ ਕਿਤੇ ਹੋਰ ਆਰਟੀਕਲ 'ਚ ਬਣਾ।
ਹੂੰ ਆ ਜਮਾਂ ਹੀ ਫਾਇਦੇ ਚ ਆ।
ਹਾਂਜੀ
ਮੰਨ ਕੇ ਚਲੋ ਤੁਸੀਂ ਜਿਊਲਰੀ ਖਰੀਦੀ ਆ ਆਹ, ਅੱਛਾ ਇਹਨੂੰ ਵੀ ਉਹਨੇ ਚ ਕੱਟੋ, ਅੱਧੇ ਚ ਕੱਟੋ ਪਾਏ।
ਹਾਂਜੀ ਹਾਂਜੀ, ਸਾਰੀ ਜਿੰਨੀ ਵੀ ਆਪਣੇ ਕੋਲ ਜਿਊਲਰੀ ਹੁੰਦੀ ਹੈ ਸੇਮ, ਜੋ ਉਹਦੇ ਵਿੱਚ ਕਈ ਇਹ ਨਹੀਂ ਅਸੀਂ ਕਹਿਣਾ ਕਿ ਮੋਤੀ ਕੱਟਾਂਗੇ, ਆਹ ਕੱਟਾਂਗੇ।
ਹੂੰ ਹੂੰ
ਜੋ ਰੇਟ 'ਤੇ ਬਿੱਲ ਬਣ ਗਿਆ, ਪੱਕਾ ਬਿੱਲ ਬਣਾ ਕੇ ਦੇਣਾ, ਦੁਕਾਨ ਦਾ ਗਰੰਟੀ ਕਰਨਾ।
ਹੂੰ
ਆਹ ਦੇਖੋ ਇਹਨਾਂ ਦੀ ਭਾਜੀ ਮੇਨ ਗੱਲ ਹੁੰਦੀ ਹੈ ਫਿਨਿਸ਼ਿੰਗ, ਜਿਵੇਂ ਮਰਜ਼ੀ, ਇਹ ਨਹੀਂ ਹੈ ਕਿ ਫਰੰਟ ਤੋਂ ਫਿਨਿਸ਼ਿੰਗ ਇੱਦਾਂ, ਜਿਵੇਂ ਮਰਜ਼ੀ ਉੱਦਾਂ ਹੀ ਵਜਨ ਰੱਖਿਆ ਹੁੰਦਾ ਜਿੰਨਾ ਕੁ ਸੋਨੇ 'ਚ ਆਉਂਦਾ।
ਹੂੰ ਵੀ ਮੰਨ ਕੇ ਚੱਲੋ ਆਪਣੇ ਗਲ ਚ ਪਾਇਆ ਤੇ ਪੁੱਠਾ ਹੋ ਗਿਆ ਤਾਂ ਵੀ ਜਲੂਸ ਨਹੀਂ ਨਿਕਲ ਜੂਗਾ ਬੰਦੇ ਦਾ।
ਤਾਂ ਵੀ ਨਹੀਂ ਕੋਈ ਅਗਰ ਉਤਰਵਾ ਕੇ ਵੀ ਦੇਖ ਲਗੇ ਭਾਈ ਦਿਖਾਈ, ਤੇ ਇਹ ਨਹੀਂ ਕਹਿ ਸਕਦਾ ਅਗਲਾ ਕਿ ਇਹ ਪਿਓਰ ਗੋਲਡ ਨਹੀਂ ਹੈਗਾ।
ਹਾਂ, ਜਿੰਨਾ ਚਿਰ ਉਹ ਤੇ ਦੰਦੀ ਨਹੀਂ ਵੜਦਾ ਚੱਜੀ ਚੰਗੀ ਤਰ੍ਹਾਂ, ਓਨਾ ਚਿਰ ਨਹੀਂ ਪਤਾ ਲੱਗਣਾ।
ਹਾਂਜੀ, ਆਹ ਦੇਖੋ ਸੂਈ ਧਾਗੇ ਦੇ 3500 4000 ਰੁਪਏ ਦੇ, ਤੇ ਸਾਰੀ ਆਈਟਮ ਮਿਲ ਜਾਣਗੇ। ਹਜੇ ਵੀਡੀਓ 'ਚ ਇਹਨਾਂ ਦਿਖਾਉਣਾ ਵੀ ਸ਼ੋਰਟ।
ਉਹ ਨਹੀਂ ਸਾਡੇ ਘਰੇ ਕਲੇਸ਼ ਪਵਾ ਦਿੰਦਾ ਯਾਰ ਭਰਾਵਾ, ਤੂੰ ਸਾਨੂੰ ਸੱਦ ਕੇ ਮੁੜ ਕੇ ਬੁੜੀਆਂ ਸਾਡੀਆਂ ਲੜਦੀਆਂ
ਕਲੇਸ਼ ਤਾਂ ਖਤਮ ਕਰਨਾ, 5-5 ਲੱਖ ਵਾਲਾ ਸਮਾਨ।
ਲੜਦੀਆਂ, ਕਹਿੰਦੀਆਂ ਨਾਲ ਨਹੀਂ ਲੈ ਕੇ ਜਾਂਦਾ, ਰੌਲਾ ਤੇ ਇਸ ਗੱਲ ਦਾ। ਹਾਂ ਹੂੰ
ਆਹ ਦੇਖੋ, ਇਹ ਸਾਰੇ ਭਾਜੀ ਹੱਥ ਨਾਲ ਬਣੇ ਹੋਏ ਕੜੇ ਨੇ, 4-4 ਤੋਲੇ, 3.5, 4, 5 ਤੋਲਿਆਂ ਦੇ ਕੜੇ ਹੁੰਦੇ ਨੇ।
ਹੂੰ
ਸਾਰੀ ਵੈਰਾਈਟੀ ਸਾਈਜ਼ ਆਪਣੇ ਕੋਲ ਰੈਡੀ ਹੁੰਦੇ ਆ, ਜਦੋਂ ਮਰਜ਼ੀ ਆ ਕੇ ਲੈ ਸਕਦੇ।
ਹੂੰ ਆਈ ਆਈ ਦੇਖ, ਹਾਏ ਆਹ ਲਿਆਉਣ ਵਾਲਾ ਸੀ, ਜੇ ਮੈਂ ਆਹ ਚੀਜ਼ ਚੱਕ ਲਈ ਐਂ ਦਿਖਾਤੀ, ਫਿਰ ਉਹ ਬੁਣ ਉਹ ਤਾਂ ਲਿਆਉਣ ਵਾਲਾ ਸੀ, ਉਹ ਤਾਂ ਲਿਆਉਣ ਵਾਲਾ ਸੀ, ਐਂ ਕਰੀ ਜਾਂਦਾ। ਹਾਂ
ਤਾਂ ਹੀ ਤਾਂ ਇਹ ਇੱਕ ਤਰ੍ਹਾਂ ਦਾ ਭਾਜੀ ਸੇਫਟੀ ਪਲੱਸ ਸ਼ੌਂਕ।
ਹਰੇਕ ਚੀਜ਼ ਮਤਲਬ ਆਪਾਂ ਕਹਿ ਲਈਏ ਵੀ ਉਹ ਹੀ ਪਈ ਆ ਇੱਥੇ ਜਿਹੜੀ ਚੱਲ ਰਹੀ ਆ।
ਹਾਂਜੀ ਹਾਂਜੀ, ਸਾਰੇ ਡਿਜ਼ਾਈਨ ਉਹੀ ਨਵੇਂ ਆਪਾਂ ਗੋਲਡ ਵਾਲੇ ਡਿਜ਼ਾਈਨ ਲੈਂਦੇ ਨੇ, ਕਾਰੀਗਰ ਸੇਮ ਹੈ, ਜੋ ਚੀਜ਼ ਗੋਲਡ 'ਚ ਬਣਦੀ ਹੈ।
ਯਾਰ ਬਹੁਤ, ਚਲੋ ਨਾਂ ਨਹੀਂ ਲੈਣਾ ਚਾਹੀਦਾ, ਬਹੁਤ ਮੁੰਡੇ ਗੀਤਾਂ ਗੂਤਾਂ ਦੇ ਵਿੱਚ ਜਾਂ ਅਖਾੜੇ ਖੂੜੇ ਲਾਉਣ ਵਾਲੇ ਮੁੰਡੇ ਵੀ ਇੱਥੋਂ ਲੈ ਕੇ ਜਾਂਦੇ ਆ।
ਹਾਂਜੀ ਹਾਂਜੀ, ਉਹ ਕਹਿੰਦੇ ਸਾਨੂੰ, ਉਹ ਕਹਿੰਦੇ ਅਸੀਂ ਘਰੇ ਸੰਭਾਲ ਲੈਂਦੇ ਹਾਂ ਜੁਐਲਰੀ, ਬਾਰ ਬਾਰ ਬੈਂਕਾਂ 'ਚ ਨਹੀਂ ਭੱਜਣਾ ਪੈਂਦਾ, ਇਹ ਚੀਜ਼ ਹੈ।
ਤੇ ਬਹੁਤ ਅਖਾੜੇ ਖੂੜੇ ਲਾਉਣ ਵਾਲੇ ਵੀ ਮਤਲਬ ਲੈ ਕੇ ਜਾਂਦੇ ਆ, ਇੱਥੋਂ ਲੈ ਕੇ ਜਾਂਦੇ ਆ। ਤੇ ਇਹ ਬੰਦੇ ਪੁਰਾਣੇ ਆ, ਇਸ ਕਰਕੇ ਥੋੜਾ ਜਿਹਾ ਫਰਕ ਰੇਟ ਦਾ ਤੇ ਕੁਆਲਿਟੀ ਦਾ ਜਿਹੜਾ ਉਹ ਫਿਰ ਪੁਰਾਣੇ ਬੰਦੇ ਦਾ ਰਹਿੰਦਾ ਹੈ। ਬਾਕੀ ਜਿਹੜੇ ਥਾਵਾਂ ਤੋਂ ਹੋਰ ਬਹੁਤ ਥਾਵਾਂ ਤੋਂ ਤੁਹਾਨੂੰ ਮਿਲਦੀ ਆ, ਉਹ ਤਕਰੀਬਨ ਬਣਾਈ ਇਹਨਾਂ ਤੋਂ ਕੋਈ ਹੁੰਦੀ ਆ।
ਆਪਣੀ ਭਾਜੀ 24-25 ਸਾਲਾਂ ਤੋਂ ਆਪਣੀ ਖੁਦ ਦੀ ਮੈਨੂਫੈਕਚਰਿੰਗ ਹੈ। ਅੱਜ ਵੀ ਸਾਰੇ ਆਲ ਓਵਰ ਇੰਡੀਆ 'ਚ ਆਪਣਾ ਸਮਾਨ ਬਣ ਕੇ ਜਾਂਦਾ ਆਪਣੀ ਫੈਕਟਰੀ 'ਚ।
ਜੀ
ਤੇ ਤੁਸੀਂ ਸਾਡੇ ਕੋਲ ਚਾਹੇ ਡਾਇਰੈਕਟ ਆਓ, ਲੁਧਿਆਣੇ ਦੁਕਾਨ ਸੀਗੀ 24 ਸਾਲਾਂ ਤੋਂ, ਹੁਣ ਇਸੀ ਸਾਲ ਤੋਂ ਆਪਾਂ ਮੋਹਾਲੀ 3B2 'ਚ ਆ ਗਏ ਹਾਂ, ਫੇਸ 3B2, ਸ਼ੋਰੂਮ ਨੰਬਰ 16, ਉੱਥੇ ਆ ਹੁਣ ਆਪਾਂ ਜਿਵੇਂ ਵੀਡੀਓ ਬਣਾ ਰਹੇ ਹਾਂ ਅੱਜ।
ਜੀ ਹੂੰ ਹਾਂ, ਮੋਹਾਲੀ ਦੇ ਸੱਜਣਾ ਜਿਹੜੇ ਉਹ ਮੋਹਾਲੀ ਵਾਲੇ ਨੋਟ ਕਰੋ, ਕਿਉਂਕਿ ਮੋਹਾਲੀ ਵਾਲਿਆਂ ਨੂੰ ਲੁਧਿਆਣੇ ਜਾਣਾ ਔਖਾ ਸੀਗਾ।
ਕਿਉਂਕਿ ਸਾਡੇ ਕੋਲ ਬਹੁਤ ਗਾਹਕ ਡੇਲੀ ਚੰਡੀਗੜ੍ਹ ਮੋਹਾਲੀ ਤੋਂ ਆਉਂਦਾ ਸੀ, ਇਸ ਕਰਕੇ ਅਸੀਂ ਇੱਕ ਬ੍ਰਾਂਚ ਹੁਣ ਇੱਥੇ ਖੋਲ੍ਹਤੀ ਹੈ।
ਹਾਂ ਬਈ ਮੋਹਾਲੀ ਹੀ ਕਰ ਲਈ ਆ, ਤੁਸੀਂ ਫੋਨ ਕਰਕੇ ਇਨਕੁਆਰੀ ਕਰ ਲਓ, ਲੋਕੇਸ਼ਨ ਪਾ ਦੇਣਗੇ ਨਾਲ ਦੀ ਨਾਲ, ਇੱਥੇ ਪਹੁੰਚ ਸਕਦੇ ਆ ਤੁਸੀਂ।
ਹਾਂਜੀ ਹਾਂਜੀ,
ਜੇ ਕੋਈ ਵੀ ਸੱਜਣ ਲੈ ਕੇ ਆਉਣਾ ਚਾਹੁੰਦਾ, ਵਿਜ਼ਿਟ ਕਰਨਾ ਚਾਹੁੰਦਾ, ਪਰ ਹਾਂ ਜੇ ਤੁਸੀਂ ਲੁਧਿਆਣੇ ਦੇ ਨੇੜੇ ਦੇ ਆ ਤਾਂ ਫਿਰ ਤੁਸੀਂ ਲੁਧਿਆਣੇ ਆਇਓ।
ਲੁਧਿਆਣਾ ਜਿਹਨੂੰ ਜਿਹੜਾ ਸ਼ੋਰੂਮ ਨੇੜੇ ਪੈਂਦਾ ਉੱਥੇ ਆ ਕੇ ਇੱਕ ਵਾਰ ਸਾਈਜ਼ ਪਾ ਕੇ ਤੁਸੀਂ ਦੇਖ ਕੇ ਤਸੱਲੀ ਕਰਕੇ ਚੀਜ਼ ਲੈ ਕੇ ਜਾਓ ਸਰ।
ਇੱਕ ਤੇਰੇ ਨਾ ਮੈਨੂੰ ਐ ਚ ਆ ਪ੍ਰੀਤ ਦੇ ਨੇੜੇ ਜੇ ਕਰੀ ਆ, ਦੇਖ ਕਿੰਨਾ ਸੋਹਣਾ ਓਏ।
ਹਨਾ?
ਹਾਂ ਹਾਂਜੀ, ਇਹ ਸਾਰੇ ਐਂਟੀਕ 'ਚ ਬਣੇ ਹੋਏ ਆ, ਜਿਵੇਂ ਉਧਰ ਆਪਣੇ ਸਾਊਥ ਕੰਨੀ ਟ੍ਰਡੀਸ਼ਨਲ ਚੱਲਦੀ ਸੀ ਜੁਐਲਰੀ, ਹੁਣ ਇੱਧਰ ਵੀ ਕਾਫੀ ਡਿਮਾਂਡ।
ਆ ਉਧਰ ਹੀ ਕਰ ਦਿਓ, ਇਹਨੂੰ ਨੇੜੇ ਕਰ ਦਿਓ। ਨਹੀਂ, ਇਹਦੇ ਆ ਤਾਂ ਵਾਕਿਆ ਹੀ ਹੈ, ਕੋਈ ਵੀ ਹੈ ਨਾ, ਕਿਸੇ ਦੇ ਵੀ ਪਾਇਆ ਹੋਊਗਾ ਤੇ ਸੋਹਣਾ ਬਹੁਤ ਲੱਗੂਗਾ। ਤੇ ਕੋਈ ਵੀ ਸੱਜਣਾ ਜਿਹੜਾ ਲੈਣਾ ਚਾਹੁੰਦਾ ਤੇ ਬਾਈ ਹੁਣਾਂ ਨੂੰ ਸੰਪਰਕ ਕਰ ਲਿਓ, ਫੋਨ ਕਰਕੇ ਆਇਓ। ਵੈਸੇ ਹਫਤੇ 'ਚ ਕੋਈ ਬੰਦ ਤਾਂ ਨਹੀਂ ਹੁੰਦਾ ਅਨਮੋਲ
ਨਹੀਂ, ਬੰਦ ਕੋਈ ਨਹੀਂ ਹੈਗਾ ਜੀ, ਸਾਰੇ ਹਫਤਾ ਖੁੱਲ੍ਹੀ ਹੈ, ਸੰਡੇ ਨੂੰ 12 ਤੋਂ 5, ਬਾਕੀ ਦਿਨ 10:30 ਤੋਂ 8।
ਜੀ? ਤੇ ਦੀਵਾਲੀ ਤੱਕ ਰੇਟ ਇਹੀ ਰਹਿਣਗੇ?
ਦੀਵਾਲੀ ਤੱਕ ਫਿਕਸ ਰੇਟ ਕਰਤੇ।
ਸੋਨਾ ਹੋਰ ਮਹਿੰਗਾ ਹੋ ਜਾਣਾ ਦੀਵਾਲੀ ਵੇਲੇ।
ਸੋਨਾ ਹੈ, ਪਰ ਅਸੀਂ ਪੂਰੀ ਸਕੀਮ ਹੁਣ ਇੱਕ ਇੱਕ ਆਈਟਮ ਦੇ 500-500 ਰੁਪਏ ਰੇਟ ਆਲਰੇਡੀ ਵੱਧ ਚੁੱਕਾ ਹੈ ਸੋਨੇ ਦੇ ਹਿਸਾਬ ਨਾਲ, ਪਰ ਅਸੀਂ ਕੰਟਰੋਲ ਕਰਕੇ ਰੱਖਿਆ ਹੋਇਆ ਕਿ ਦੀਵਾਲੀ ਤੱਕ ਆਫਰ ਦੇਣੀ ਹੈ ਆਪਣੇ ਗਾਹਕਾਂ ਨੂੰ।
ਦੀਵਾਲੀ ਤੱਕ ਆਫਰ ਦੇਣੀ ਆ। ਬਾਕੀ ਇਹਨਾਂ ਨੇ ਦੀਵਾਲੀ ਤੱਕ ਦਾ ਮਾਲ ਬਣਾ ਕੇ ਰੱਖਿਆ ਹੋਇਆ, ਤੇ ਜੇ ਬਾਈ ਚਾਂਸ ਬਣਾਉਣਾ ਨਵਾਂ ਪੈ ਗਿਆ ਤਾਂ ਸੋਨਾ ਤਾਂ ਮਹਿੰਗਾ ਹੋ ਜਾਊਗਾ, ਪਰ ਰੇਟ ਨਾ ਵਧਾਇਓ ਦੀਵਾਲੀ, ਹਨਾ?
ਰੇਟ ਨਹੀਂ ਵਧਾਵਾਂਗੇ ਜੀ, ਕਮਿਟਮੈਂਟ।
ਰੇਟ ਇਹਨਾਂ ਦੇ ਇਹੀ ਰਹਿਣਗੇ। ਤੁਸੀਂ ਚੈੱਕ ਕਰ ਸਕਦੇ ਆ ਆਈਟਮ WhatsApp ਤੇ ਚੈੱਕ ਕਰ ਸਕਦੇ ਆ ਲੋਕ,
ਹਾਂਜੀ, ਪਰ ਸਾਈਜ਼ ਵਗੈਰਾ ਘੱਟ ਥੋੜ੍ਹਾ ਜਿਹਾ ਭੇਜ ਸਕਦੇ ਹਾਂ ਆਪਾਂ ਆਈਡੀਆ ਲਈ, ਔਨਲਾਈਨ ਵੀ ਮੰਗਵਾ ਸਕਦੇ, ਪਰ ਹਾਂਜੀ, ਸਾਰੇ ਵਰਲਡ ਵਾਈਡ ਸ਼ਿਪਿੰਗ ਹੈ, ਡੇਲੀ ਪਾਰਸਲ ਜਾਂਦੇ ਆਪਣੇ, ਕੋਈ ਦਿੱਕਤ ਨਹੀਂ।
ਆਨਲਾਈਨ ਮੰਗਾ ਸਕਦੇ ਆ, ਬਾਹਰਲੇ ਮੁਲਕ 'ਚ ਮੰਗਾ ਸਕਦੇ ਆ ਜੀ। ਫੋਨ ਨੰਬਰ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ, ਇੱਕ ਗੱਲ ਆ ਵੀ ਬਹੁਤ ਵਾਰ ਕੀ ਕਰਦੇ ਆ ਨਾ ਲੋਕ, ਥੋੜਾ ਜਿਹਾ ਆਨਲਾਈਨ ਵਾਲੇ ਮਸਲੇ ਤੇ ਸਾਡੀ ਵੀਡੀਓ ਚੱਕ ਲੈਂਦੇ ਆ, ਉਹ ਤੇ ਨੰਬਰ ਆਪਣਾ ਪਾ ਕੇ ਲੋਕਾਂ ਤੋਂ ਆਨਲਾਈਨ ਪੈਸੇ ਮੰਗਵਾ ਸਕਦੇ ਹੁੰਦੇ ਆ ਲੋਕ ਕਈ ਵਾਰੀ ਇਸ ਤਰ੍ਹਾਂ ਦੀਆਂ ਚੀਜ਼ਾਂ।
ਸਾਡੇ ਜਿਹੜਾ ਵੀ ਜੇ ਪੇਮੈਂਟ ਕਰਨੀ ਹੈ ਤੁਸੀਂ ਸਾਡੇ ਅਨਮੋਲ ਜਿਊਲਰ ਦੇ ਅਕਾਊਂਟ 'ਤੇ ਹੀ ਕਰਨੀ ਹੈ, ਕਿਸੇ ਦੇ ਨੰਬਰ 'ਤੇ ਨਹੀਂ ਕਰਨੀ, ਕਿਸੇ ਨੇ ਇੱਧਰ ਉੱਧਰ ਪੇਮੈਂਟ ਨਹੀਂ ਕਰਨੀ।
ਹਾਂ, ਨੰਬਰ ਤੇ ਨਹੀਂ ਕਰਨੀ, ਤਾਂ ਉਹ ਉਸ ਮਸਲੇ ਤੇ ਬਚ ਜਿਓ। ਮੈਂ ਅੱਗੇ ਇੱਕ ਸ਼ਰਾਰਤ ਦੇਖੀ ਆ ਨੈੱਟ ਤੇ, ਕੀ ਕਰਦੇ ਆ ਲੋਕ, ਅਨਮੋਲ ਵੀਡੀਓ ਆਪਣੀ ਚੱਕ ਲਈ, ਮੈਂ ਕਹਿ ਰਿਹਾ ਕਿ ਆਹ ਬੰਦਾ, ਇਹਦਾ ਨੰਬਰ ਸਕਰੀਨ ਤੇ ਆ, ਇਹ ਤੇ ਪੇਮੈਂਟ ਪਾ ਦਿਓ, ਉੱਥੇ ਉਹਨਾਂ ਨੇ ਚੱਕ ਕੇ ਨੰਬਰ ਬਦਲ ਕੇ ਆਪਦੇ ਪੇ।
ਹਾਂਜੀ, ਬਹੁਤ ਕਰਦੇ ਨੇ। ਹਾਂਜੀ, ਬਿਲਕੁਲ। ਨੰਬਰ 'ਤੇ ਤੁਸੀਂ ਪੇਮੈਂਟ ਪਾਉਣੀ ਨਹੀਂ, ਸਾਡੇ ਖਾਤੇ 'ਚ ਹੀ ਪਾਉਣੀ ਹੈ, ਅਨਮੋਲ ਜਿਊਲਰ ਦਾ ਖਾਤਾ ਤੁਹਾਨੂੰ ਭੇਜਾਂਗੇ।
ਹਾਂ ਹਾਂ, ਤਾਂ ਉਹਨੂੰ ਵੈਰੀਫਾਈ ਕਰਨਾ ਤੁਸੀਂ, ਉਸ ਤੋਂ ਬਾਅਦ ਮਤਲਬ ਪੇਮੈਂਟ ਪਾਉਣੀ ਆ। ਹਾਂ, ਜਦੋਂ ਇਹਨਾਂ ਕੋਲੇ ਪਹੁੰਚ ਗਈ ਫਿਰ ਇਹਨਾਂ ਦੀ ਜ਼ਿੰਮੇਵਾਰੀ ਮੇਰੀ ਪੂਰੀ ਆ। ਤੇ ਨੰਬਰ ਦੋ ਤੇ ਪੇਜ ਚੈੱਕ ਕਰ ਲਿਆ ਕਰੋ, ਜਾਂ ਤਾਂ ਤੁਹਾਡਾ ਇਹਨਾਂ ਦੇ ਪੇਜ ਤੇ ਹੋਊਗੀ ਵੀਡੀਓ ਜਾਂ ਮੇਰੇ Shonki Sardar ਤੇ ਹੋਊਗੀ, ਤਾਂ ਉਹ ਜ਼ਰੂਰ ਚੈੱਕ ਕਰ ਲਿਓ, ਜਾਂ ਮੇਰਾ ਲਵਰਸ ਆਫ ਪੰਜਾਬ ਪੇਜ ਆ ਉਹ 'ਤੇ ਹੋਊਗੀ, ਜਾਂ sukhjinder_lopon ਤੇ ਹੋਊਗੀ, ਤਾਂ ਉਹ ਜ਼ਰੂਰ ਚੈੱਕ ਕਰ ਲਿਓ।